ਬੁੱਧਵਾਰ ਯਾਨੀ ਕਿ ਤਿੰਨ ਦਸੰਬਰ ਨੂੰ ਨਿਫਟੀ ਦੇ ਵਿੱਚ ਕਿਹੜੇ-ਕਿਹੜੇ ਮਜ਼ਬੂਤ ਸਪੋਰਟ ਨੇ ਤੇ ਕਿਹੜੇ-ਕਿਹੜੇ ਮਜ਼ਬੂਤ ਰੈਜ਼ਿਸਟੈਂਸ ਨੇ ਤੇ ਕਿਹੜੇ-ਕਿਹੜੇ ਆਪਣੇ ਪਲਾਨਸ ਨੇ ਜਿਨ੍ਹਾਂ ਦੇ ਮੁਤਾਬਕ ਆਪਾਂ ਬੁੱਧਵਾਰ ਨੂੰ ਤਿੰਨ ਦਸੰਬਰ ਨੂੰ ਨਿਫਟੀ ਦੇ ਵਿੱਚ ਟ੍ਰੇਡ ਕਰ ਸਕਦੇ ਹਾਂ। ਇਹਨਾਂ ਚੀਜ਼ਾਂ ਬਾਰੇ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਗੱਲ ਕਰ ਲੈਂਦੇ ਆਪਾਂ ਅੱਜ ਕੀ ਹੋਇਆ ਤੇ ਅੱਜ ਬਾਰੇ ਆਪਾਂ ਕੱਲ੍ਹ ਜਿਹੜੀ ਸ਼ਾਮੀ ਵੀਡੀਓ ਪਾਈ ਸੀ ਉਹਦੇ ਵਿੱਚ ਕੀ ਕਿਹਾ ਸੀ, ਕੀ ਉਹ ਚੀਜ਼ਾਂ ਹੋਈਆਂ ਜਾਂ ਫਿਰ ਨਹੀਂ ਹੋਈਆਂ, ਕੀ ਹੋਈਆਂ ਤੇ ਫੇਲ ਹੋਈਆਂ। ਸੋ ਇਹਨਾਂ ਚੀਜ਼ਾਂ ਨੂੰ ਇੱਕ ਵਾਰ ਜਾਣ ਲੈਂਦੇ ਹਾਂ। ਸੋ ਸਭ ਤੋਂ ਪਹਿਲੀ ਚੀਜ਼ ਦੇਖੋ, ਤਿੰਨ ਪਲਾਨ ਆਪਾਂ ਦੱਸੇ ਸੀ ਤੁਹਾਨੂੰ ਉਹਦੇ ਵਿੱਚ। ਥੱਲੇ ਵਾਸਤੇ ਜਿਹੜੇ ਪਲਾਨ ਦੱਸੇ ਸੀ, ਪਲਾਨ ਨੰਬਰ ਇੱਕ ਇਹ ਸੀ ਕਿ ਛੱਬੀ ਦੋ ਸੌ ਨੱਬੇ ਦੇ ਕੋਲ ਜੇ ਜਾ ਕੇ ਕੋਈ ਪੰਦਰਾਂ ਮਿੰਟ ਦਾ ਸ਼ੂਟਿੰਗ ਸਟਾਰ ਜਾਂ ਫਿਰ ਪੰਜ ਮਿੰਟ ਐਮ ਪੈਟਰਨ ਬਣਦਾ, ਸੋ ਫਿਰ ਨਿਫਟੀ ਥੱਲੇ ਆ ਸਕਦੀ। ਇਹ ਆਪਣਾ ਸੀ ਥੱਲੇ ਵਾਸਤੇ ਪਹਿਲਾ ਪਲਾਨ। ਦੂਜਾ ਪਲਾਨ ਆਪਣਾ ਇਹ ਸੀ ਕਿ ਜੇ ਛੱਬੀ ਦੋ ਸੌ ਤੇਈ ਦੇ ਕੋਲ ਜਾ ਕੇ ਕੋਈ ਪੰਦਰਾਂ ਮਿੰਟ ਸ਼ੂਟਿੰਗ ਸਟਾਰ ਜਾਂ ਫਿਰ ਪੰਜ ਮਿੰਟ ਐਮ ਪੈਟਰਨ ਬਣਦਾ, ਸੋ ਫਿਰ ਨਿਫਟੀ ਥੱਲੇ ਆ ਸਕਦੀ। ਇਹ ਦੂਜਾ ਪਲਾਨ ਸੀ। ਤੀਜਾ ਪਲਾਨ ਦੇਖੋ ਆਪਣਾ ਇਹ ਸੀ, ਛੱਬੀ ਹਜ਼ਾਰ ਦਾ ਜਿਹੜਾ ਸਾਈਕੋਲੋਜੀਕਲ ਲੈਵਲ ਸੀ ਛੱਬੀ ਜ਼ੀਰੋ ਸੱਠ, ਛੱਬੀ ਜ਼ੀਰੋ ਸੱਠ ਤੇ ਛੱਬੀ ਜ਼ੀਰੋ ਪੰਜੀ, ਛੱਬੀ ਜ਼ੀਰੋ ਪੰਜੀ। ਸੋ ਇਹ ਦੋ ਸੀ ਮਜ਼ਬੂਤ ਸਪੋਰਟ। ਸੋ ਇੱਥੇ ਤੁਹਾਨੂੰ ਆਪਾਂ ਇਹ ਕਿਹਾ ਸੀ ਕਿ ਛੱਬੀ ਜ਼ੀਰੋ ਸੱਠ ਦੇ ਉੱਤੇ ਆ ਕੇ, ਛੱਬੀ ਜ਼ੀਰੋ ਸੱਠ ਦੇ ਉੱਤੇ ਆ ਕੇ ਜੇ ਪੰਦਰਾਂ ਮਿੰਟ ਟਾਈਮ ਫਰੇਮ ਤੇ ਕੋਈ ਆਪਣਾ ਹੈਮਰ ਬਣਦਾ ਆ ਜਾਂ ਫਿਰ ਪੰਜ ਮਿੰਟ ਟਾਈਮ ਫਰੇਮ ਤੇ ਡਬਲਿਊ ਪੈਟਰਨ ਬਣਦਾ, ਸੋ ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਹੁਣ ਦੇਖੋ ਛੱਬੀ ਜ਼ੀਰੋ ਸੱਠ ਦੇ ਕੋਲ ਆ ਕੇ ਪੰਦਰਾਂ ਮਿੰਟ ਟਾਈਮ ਫਰੇਮ ਤੇ ਕੋਈ ਹੈਮਰ ਨਹੀਂ ਬਣਿਆ, ਕੋਈ ਹੈਮਰ ਨਹੀਂ ਬਣਿਆ ਤੇ ਕੋਈ ਆਪਣਾ ਪੰਜ ਮਿੰਟ ਟਾਈਮ ਫਰੇਮ ਤੇ ਡਬਲਿਊ ਪੈਟਰਨ ਨਹੀਂ ਬਣਿਆ। ਉਸ ਤੋਂ ਬਾਅਦ ਆ ਛੱਬੀ ਜ਼ੀਰੋ ਪੰਜੀ ਜਿਹੜਾ ਲੈਵਲ ਤੁਹਾਨੂੰ ਦਿੱਤਾ ਸੀ, ਛੱਬੀ ਜ਼ੀਰੋ ਪੰਜੀ ਦੀ ਜੇ ਆਪਾਂ ਗੱਲ ਕਰਦੇ ਹਾਂ, ਛੱਬੀ ਜ਼ੀਰੋ ਪੰਜੀ ਤੇ ਆ ਕੇ ਛੱਬੀ ਜ਼ੀਰੋ ਪੰਜੀ ਆਪਣਾ ਇੱਥੇ ਨਹੀਂ ਤੋਂ ਥੱਲੇ ਹੁਣ ਇੱਥੇ ਹੁੰਦਾ ਹੈ। ਸੋ ਛੱਬੀ ਜ਼ੀਰੋ ਪੰਜੀ ਦੇ ਉੱਤੇ ਆ ਕੇ ਜੇ ਆਪਾਂ ਦੇਖੀਏ, ਸੋ ਇੱਥੇ ਕੈਂਡਲ ਬਣੇ ਆ, ਇਨਵਰਟਡ ਹੈਮਰ ਬਣਿਆ, ਇੱਕ ਆਹ ਛੋਟਾ ਜਿਹਾ ਬਣਿਆ ਤੇ ਇਹਦਾ ਹਾਈ ਬ੍ਰੇਕ ਹੋਇਆ, ਫਿਰ ਉਸ ਤੋਂ ਬਾਅਦ ਨਿਫਟੀ ਉੱਤੇ ਗਈ ਹੈ, ਪਰ ਥੋੜ੍ਹਾ ਜਿਹਾ ਉੱਤੇ ਜਾ ਕੇ ਫਿਰ ਥੱਲੇ ਆਈ ਹੈ ਤੇ ਸਟਾਪ ਲੋਸ ਹਿੱਟ ਹੋਇਆ। ਸੋ ਜਿਹੜੇ ਵੀਰਾਂ ਭੈਣਾਂ ਨੇ ਇਹ ਟ੍ਰੇਡ ਕੀਤੀ ਹੋਊਗੀ ਉਹਨਾਂ ਵੀਰਾਂ ਭੈਣਾਂ ਦਾ ਸਟਾਪ ਲੋਸ ਹੋਇਆ ਹੋਊਗਾ। ਬਾਕੀ ਜੇ ਮੈਂ ਗੱਲ ਕਰਾਂ ਆਪਣੀ ਟ੍ਰੇਡ ਦੀ, ਤੇ ਮੈਂ ਅੱਜ ਕੋਈ ਟ੍ਰੇਡ ਨਹੀਂ ਕੀਤੀ। ਉਹਦਾ ਕਾਰਨ ਇਹ ਸੀ ਕਿ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਸੀ, ਖਾਦ ਪਾਉਣ ਡੇ ਸੀ, ਸੋ ਇਸ ਕਰਕੇ ਸਮਾਂ ਨਹੀਂ ਮਿਲਿਆ ਬੈਠ ਕੇ ਐਨਾਲਿਸਿਸ ਕਰਕੇ ਉਹਦੇ ਅਕੋਰਡਿੰਗ ਟ੍ਰੇਡ ਕਰਨ ਦਾ। ਬਾਕੀ ਪਲਾਨ ਤਾਂ ਚਲੋ ਪਹਿਲਾਂ ਦੇ ਹੈਗੇ ਸੀ, ਪਰ ਟ੍ਰੇਡ ਜਦੋਂ ਆਪਾਂ ਕਰ ਲੈਂਦੇ ਹਾਂ, ਸੋ ਉਸ ਤੋਂ ਬਾਅਦ ਆਪਣਾ ਫ੍ਰੀ ਹੋਣਾ ਬਹੁਤ ਜ਼ਰੂਰੀ ਆ। ਸੋ ਜਿਹਦੇ ਨਾਲ ਆਪਾਂ ਆਪਣਾ ਦੇਖੋ ਟਾਰਗੇਟ ਸੈੱਟ ਕਰ ਪਾਈਏ, ਜਿਹਦੇ ਨਾਲ ਆਪਾਂ ਆਪਣਾ ਸਟਾਪ ਲੋਸ ਸੈੱਟ ਕਰ ਪਾਈਏ ਤੇ ਚੁਕੰਨੇ ਹੋ ਕੇ ਦੇਖੀਏ ਜੇ ਸਟਾਪ ਲੋਸ ਟੱਚ ਕਰਦੀ ਆ ਹਿੱਟ ਆਪਣਾ ਟੱਚ ਕਰਦੀ ਹੈ ਤੇ ਆਪਾਂ ਐਗਜ਼ਿਟ ਕਰੀਏ, ਤੇ ਜੇ ਟਾਰਗੇਟ ਨੂੰ ਟੱਚ ਕਰਦੀ ਹੈ ਆਪਾਂ ਐਗਜ਼ਿਟ ਕਰੀਏ। ਸੋ ਕੰਮ ਕਰਨ ਡਏ ਸੀ, ਇਸ ਕਰਕੇ ਫ੍ਰੀ ਨਹੀਂ ਸੀ ਤੇ ਇਸ ਕਰਕੇ ਅੱਜ ਆਪਾਂ ਇਹ ਟ੍ਰੇਡ ਕੋਈ ਟ੍ਰੇਡ ਨਹੀਂ ਕੀਤੀ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕੱਲ੍ਹ ਦੀ, ਬੁੱਧਵਾਰ ਦੀ, ਕਿ ਬੁੱਧਵਾਰ ਵਾਸਤੇ ਕੀ ਪਲਾਨ ਨੇ। ਸੋ ਬੁੱਧਵਾਰ ਵਾਸਤੇ ਸਭ ਤੋਂ ਪਹਿਲੀ ਚੀਜ਼ ਤਾਂ ਇਹ ਆ ਕਿ ਇੱਕ ਦੇਖੋ ਪੋਜ਼ਿਟਿਵ ਕੈਂਡਲ ਬਣਿਆ ਹੈ ਡੇ ਟਾਈਮ ਫਰੇਮ ਤੇ। ਡੇ ਟਾਈਮ ਫਰੇਮ ਤੇ ਜਿਹੜਾ ਕੈਂਡਲ ਬਣਿਆ ਹੈ, ਇਹ ਬਣਿਆ ਹੈ ਇਨਵਰਟਡ ਹੈਮਰ। ਇਨਵਰਟਡ ਹੈਮਰ ਇਹ ਕੈਂਡਲ ਹੋ ਸਕਦਾ ਹੈ। ਜਿਸ ਕੈਂਡਲ ਦਾ ਹਾਈ ਬ੍ਰੇਕ ਹੋ ਗਿਆ, ਫਿਰ ਇਹ ਇਨਵਰਟਡ ਹੈਮਰ ਕੈਂਡਲ ਐਕਟੀਵੇਟ ਹੋ ਜਾਊਗਾ ਤੇ ਫਿਰ ਉਸ ਤੋਂ ਬਾਅਦ ਨਿਫਟੀ ਉੱਤੇ ਜਾ ਸਕਦੀ ਹੈ। ਜੇ ਇਹਦਾ ਹਾਈ ਬ੍ਰੇਕ ਹੋ ਗਿਆ ਤਾਂ ਫਿਰ ਐਕਟੀਵੇਟ ਹੋਣਾ ਨੇ। ਸੋ ਇਹ ਜਿਹੜਾ ਕੈਂਡਲ ਬਣਿਆ ਹੈ, ਛੱਬੀ ਹਜ਼ਾਰ ਦੇ ਸਾਈਕੋਲੋਜੀਕਲ ਲੈਵਲ ਤੋਂ ਇਹਨੇ ਸਪੋਰਟ ਲੈ ਕੇ ਬਣਿਆ। ਹੁਣ ਪੰਦਰਾਂ ਮਿੰਟ ਟਾਈਮ ਫਰੇਮ ਤੇ ਜੇ ਆਪਾਂ ਜਾਂਦੇ ਹਾਂ, ਸੋ ਪੰਦਰਾਂ ਮਿੰਟ ਟਾਈਮ ਫਰੇਮ ਤੇ ਜੇ ਆਪਾਂ ਦੇਖੀਏ, ਸੋ ਆਖਰੀ ਜਦੋਂ ਮਾਰਕੀਟ ਕਲੋਜ਼ ਹੋਣ ਡਈ ਸੀ, ਸੋ ਉੱਥੇ ਕੀ ਹੋਇਆ? ਪਹਿਲਾਂ ਦੇਖੋ ਆਹ ਕੈਂਡਲ ਬਣਿਆ ਆਪਣਾ ਦੋਜ਼ੀ ਕੈਂਡਲ, ਤੇ ਫਿਰ ਉਸ ਤੋਂ ਬਾਅਦ ਉਹ ਹਰੇ ਕੈਂਡਲ ਬਣਿਆ। ਸੋ ਬਾਇੰਗ ਆਈ ਹੈ, ਇੱਕ ਬਾਇੰਗ ਆਈ ਹੈ। ਸੋ ਇੱਥੋਂ ਛੱਬੀ ਹਜ਼ਾਰ ਤੋਂ ਸਪੋਰਟ ਲਿਆ, ਡੇ ਟਾਈਮ ਫਰੇਮ ਤੇ ਇਨਵਰਟਡ ਹੈਮਰ ਬਣਿਆ ਤੇ ਪੰਦਰਾਂ ਮਿੰਟ ਟਾਈਮ ਫਰੇਮ ਤੇ ਵੀ ਜੇ ਆਪਾਂ ਦੇਖਦੇ ਹਾਂ ਤੇ ਸੋ ਬਾਇੰਗ ਆਈ ਹੈ। ਸੋ ਇਹਦਾ ਮਤਲਬ ਕੀ ਹੈ ਕਿ ਨਿਫਟੀ ਦੇ ਕੱਲ੍ਹ ਨੂੰ ਉੱਤੇ ਜਾਣ ਦੀ ਜਿਹੜੀ ਸੰਭਾਵਨਾ ਉਹ ਜ਼ਿਆਦਾ ਹੈ। ਸੋ ਉੱਤੇ ਵਾਸਤੇ ਹੀ ਆਪਾਂ ਪਹਿਲਾ ਪਲਾਨ ਕਰਾਂਗੇ। ਸੋ ਉੱਤੇ ਵਾਸਤੇ ਆਪਣਾ ਦੇਖੋ ਸਭ ਤੋਂ ਪਹਿਲਾ ਪਲਾਨ ਕੀ ਆ ਕਿ ਜਿਹੜੀ ਜਗ੍ਹਾ ਤੋਂ ਦੇਖੋ ਬਾਇੰਗ ਆਈ ਆ, ਉਸ ਜਗ੍ਹਾ ਤੇ ਦੇਖੋ ਆਪਾਂ ਲਾਈਨ ਖਿੱਚੀ ਆ ਪੰਜੀ ਨੌ ਸੌ ਸਤਾਨਵੇਂ। ਹੁਣ ਇਹ ਆਪਣਾ ਦੇਖੋ ਸਪੋਰਟ ਆ ਪੰਜੀ ਨੌ ਸੌ ਸਤਾਨਵੇਂ। ਹੁਣ ਜੇ ਦੇਖੋ ਨਿਫਟੀ ਇਹਦੇ ਕੋਲ ਜਾਂਦੀ ਆ, ਇਹਨੂੰ ਟੱਚ ਨਾ ਕਰੇ, ਪੰਜੀ ਨੌ ਸੌ ਸਤਾਨਵੇਂ ਨੂੰ ਟੱਚ ਨਾ ਕਰੇ, ਇਸ ਤੋਂ ਉੱਤੇ ਰਹਿ ਕੇ ਪੰਦਰਾਂ ਮਿੰਟ ਟਾਈਮ ਫਰੇਮ ਤੇ ਕੋਈ ਹੈਮਰ ਜਾਂ ਫਿਰ ਕੋਈ ਇਨਵਰਟਡ ਹੈਮਰ ਬਣਾਉਂਦੀ ਆ, ਤੇ ਜਦੋਂ ਉਸ ਹੈਮਰ ਦੇ ਇਨਵਰਟਡ ਹੈਮਰ ਦਾ ਹਾਈ ਬ੍ਰੇਕ ਹੁੰਦਾ, ਸੋ ਫਿਰ ਆਪਾਂ ਉੱਤੇ ਵਾਲੀ ਸਾਈਡ ਨੂੰ ਟ੍ਰੇਡ ਕਰ ਸਕਦੇ ਹਾਂ। ਫਿਰ ਉੱਤੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ। ਸੋ ਇਹ ਅੱਜ ਕੱਲ੍ਹ ਵਾਸਤੇ ਆਪਣਾ ਪਹਿਲਾ ਪਲਾਨ ਹੈ। ਦੂਜੇ ਪਲਾਨ ਦੀ ਜੇ ਆਪਾਂ ਗੱਲ ਕਰਦੇ ਹਾਂ, ਜੇ ਦੇਖੋ ਨਿਫਟੀ ਗੈਪ ਅਪ ਓਪਨ ਹੋ ਜਾਂਦੀ ਹੈ ਛੱਬੀ ਇੱਕ ਸੌ ਇਕਵੰਜਾ ਦੇ ਉੱਤੇ, ਨਿਫਟੀ ਗੈਪ ਅਪ ਜੇ ਓਪਨ ਹੋ ਜਾਂਦੀ ਆ, ਸੋ ਛੱਬੀ ਇੱਕ ਸੌ ਇਕਵੰਜਾ ਤੋਂ ਉੱਤੇ ਜੇ ਨਿਫਟੀ ਗੈਪ ਅਪ ਓਪਨ ਹੋ ਜਾਂਦੀ ਆ, ਸੋ ਤੇ ਛੱਬੀ ਇੱਕ ਸੌ ਇਕਵੰਜਾ ਦੇ ਉੱਤੇ ਕੋਈ ਪੰਦਰਾਂ ਮਿੰਟ ਦਾ ਮੰਨ ਲਓ ਹੈਮਰ ਬਣਦਾ ਆ ਜਾਂ ਫਿਰ ਪੰਜ ਮਿੰਟ ਟਾਈਮ ਫਰੇਮ ਤੇ ਡਬਲਿਊ ਪੈਟਰਨ ਬਣਦਾ, ਸੋ ਫਿਰ ਉੱਤੇ ਵਾਲੀ ਸਾਈਡ ਨੂੰ ਇੱਕ ਵਧੀਆ ਮੂਵ ਆ ਸਕਦਾ। ਇਹ ਆਪਣਾ ਦੂਜਾ ਪਲਾਨ ਰਹੂਗਾ ਕੱਲ੍ਹ ਵਾਸਤੇ। ਇਹ ਦੋ ਪਲਾਨ ਹੋ ਗਏ। ਤੀਜੇ ਪਲਾਨ ਦੀ ਜੇ ਆਪਾਂ ਗੱਲ ਕਰਦੇ ਹਾਂ, ਸੋ ਤੀਜਾ ਪਲਾਨ ਦੇਖੋ ਛੱਬੀ ਦੋ ਸੌ ਨੱਬੇ, ਛੱਬੀ ਦੋ ਸੌ ਨੱਬੇ ਦੇ ਕੋਲ ਜਾ ਕੇ ਜੇ ਪੰਦਰਾਂ ਮਿੰਟ ਟਾਈਮ ਫਰੇਮ ਤੇ ਪੰਦਰਾਂ ਮਿੰਟ ਟਾਈਮ ਫਰੇਮ ਤੇ ਕੋਈ ਸ਼ੂਟਿੰਗ ਸਟਾਰ ਜਾਂ ਫਿਰ ਆਪਣਾ ਮਲਟੀ ਟਾਈਮ ਫਰੇਮ ਤੇ ਥੱਲੇ ਵਾਲੀ ਸਾਈਡ ਨੂੰ ਪੈਟਰਨ ਬਣਦੇ ਆ, ਸੋ ਫਿਰ ਨਿਫਟੀ ਥੱਲੇ ਜਾ ਸਕਦੀ ਹੈ। ਸੋ ਇਹ ਤਿੰਨ ਪਲਾਨ ਨੇ ਆਪਣੇ, ਇਹ ਤਿੰਨ ਪਲਾਨ ਨੇ। ਇਸ ਤੋਂ ਇਲਾਵਾ ਹੋਰ ਕੋਈ ਪਲਾਨ ਹੈਗਾ ਨਹੀਂ ਹਾਲੀ ਫਿਲਹਾਲ। ਤੇ ਜੇ ਦੇਖੋ ਨਿਫਟੀ ਗੈਪ ਡਾਊਨ ਓਪਨ ਹੋ ਜਾਂਦੀ ਹੈ ਆਪਣੀ ਪੰਜੀ ਨੌ ਸੌ ਸਤਾਨਵੇਂ ਤੋਂ ਥੱਲੇ, ਫਿਰ ਆਪਾਂ ਨੂੰ ਪਲਾਨ ਚੇਂਜ ਕਰਨੇ ਪੈਣਗੇ, ਠੀਕ ਹੈ। ਹੁਣ ਦੇਖੋ ਫਲੈਟ ਓਪਨਿੰਗ ਜੇ ਹੁੰਦੀ ਨਿਫਟੀ ਛੱਬੀ ਇੱਕ ਸੌ ਇਕਵੰਜਾ ਤੋਂ ਲੈ ਕੇ ਛੱਬੀ ਨੌ ਸੌ ਸਤਾਨਵੇਂ ਦੇ ਵਿਚਕਾਰ, ਸੋ ਫਿਰ ਆਪਣਾ ਜਿਹੜਾ ਪਹਿਲਾ ਪਲਾਨ ਹੈ ਉਹ ਐਕਟੀਵੇਟ ਹੋ ਸਕਦਾ। ਤੇ ਜੇ ਗੈਪ ਅਪ ਓਪਨ ਹੋਊਗੀ ਫਿਰ ਆਪਣਾ ਦੂਜਾ ਪਲਾਨ ਜਿਹੜਾ ਛੱਬੀ ਇੱਕ ਸੌ ਇਕਵੰਜਾ ਸਪੋਰਟ ਬਣ ਜਾਊਗਾ, ਸੋ ਇਹਦੇ ਉੱਤੇ ਕੋਈ ਪੈਟਰਨ ਬਣਦਾ ਫਿਰ ਉੱਤੇ ਜਾ ਸਕਦੀ ਹੈ। ਤੇ ਤੀਜਾ ਪਲਾਨ ਦੇਖੋ ਛੱਬੀ ਦੋ ਸੌ ਨੱਬੇ ਦੇ ਕੋਲ ਜਾ ਕੇ ਜੇ ਦੁਪਹਿਰ ਦੇ ਸਮੇਂ ਤੇ ਕੋਈ ਸ਼ੂਟਿੰਗ ਸਟਾਰ ਬਣਦਾ ਹੈ ਜਾਂ ਫਿਰ ਮਲਟੀ ਟਾਈਮ ਫਰੇਮ ਪੈਟਰਨ ਬਣਦੇ, ਫਿਰ ਥੱਲੇ ਆ ਸਕਦੀ। ਸੋ ਇਹ ਤਿੰਨ ਪਲਾਨ ਨੇ ਕੱਲ੍ਹ ਵਾਸਤੇ। ਸੋ ਇਹ ਸੀ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਦੇ ਵਿੱਚ।